ਮਰਹੂਮ ਪੰਜਾਬੀ ਗਾਇਕ ਤੇ ਅਦਾਕਾਰ ਰਾਜਵੀਰ ਸਿੰਘ ਜਵੰਦਾ ਭਾਵੇਂ ਸਰੀਰਕ ਤੌਰ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਆਪਣੀ ਗਾਇਕੀ ਦੇ ਨਾਲ ਉਹ ਹਮੇਸ਼ਾ ਆਪਣੇ ਚਾਹੁਣ ਵਾਲਿਆਂ ਦੇ ਦਿਲਾਂ ਤੇ ਰਾਜ ਕਰਨਗੇ। ਅਜਿਹੀ ਬੇਵਕਤੀ ਤੇ ਅਚਨਚੇਤੀ ਮੌਤ ਜਦੋਂ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੇ ਨਾਲ ਵਿਛੜਦਾ ਹੈ ਤੇ ਉਸ ਨੂੰ ਭੁਲਾਉਣਾ ਪਰਿਵਾਰ ਦੇ ਲਈ, ਸਕੇ ਸੰਬੰਧੀਆਂ ਦੇ ਲਈ, ਰਿਸ਼ਤੇਦਾਰਾਂ ਦੇ ਲਈ ਉਸ ਝਟਕੇ ਨੂੰ ਸਹਿਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਭਾਵੇਂ ਮੌਤ ਇੱਕ ਅਟੱਲ ਸੱਚਾਈ ਹੈ, ਪਰ ਬੇਵਕਤਾ ਕਿਸੇ ਦਾ ਜਾਣਾ ਬਹੁਤ ਹੀ ਡੂੰਘੇ ਜ਼ਖਮ ਦੇ ਜਾਂਦਾ ਹੈ। ਜਵੰਦੇ ਨੇ ਆਪਣੀ ਗਾਇਕੀ ਨਾਲ ਖੁਦ ਦੀ ਸ਼ਖਸੀਅਤ ਨੂੰ ਇੰਨਾ ਬੁਲੰਦ ਕਰ ਦਿੱਤਾ ਸੀ, ਉਸ ਦੇ ਜਾਣ ਦੇ ਬਾਵਜੂਦ ਵੀ ਕੋਈ ਵੀ ਉਹਨਾਂ ਨੂੰ ਭੁਲਾ ਨਹੀਂ ਪਾ ਰਿਹਾ। ਪੰਜਾਬ ਤੇ ਹੋਰ ਸੂਬਿਆਂ ਦੇ ਵਿੱਚ ਵੀ ਜਿੱਥੇ-ਜਿੱਥੇ ਵੀ ਪੰਜਾਬੀ ਗਾਇਕਾਂ ਦੇ ਸ਼ੋਅ ਹੋ ਰਹੇ ਨੇ, ਭਾਵੇਂ ਵਿਦੇਸ਼ਾਂ ਦੇ ਵਿੱਚ ਹੋ ਰਹੇ ਨੇ, ਹਰ ਪਾਸੇ ਰਾਜਵੀਰ ਜਵੰਦੇ ਦੇ ਗੀਤ ਗੂੰਜ ਰਹੇ ਨੇ। ਰਾਜਵੀਰ ਨੂੰ ਉਹਨਾਂ ਦੇ ਹੀ ਗੀਤਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਹ ਸਾਰਾ ਦ੍ਰਿਸ਼ ਉਦੋਂ ਵੀ ਵੇਖਣ ਨੂੰ ਮਿਲਿਆ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲਾ ਭਰ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਉਹਨਾਂ ਦੀ ਮੌਤ ਵੀ ਬਹੁਤ ਹੀ ਦੁਖਦਾਇਕ ਸੀ ਤੇ ਵਾਅਦੇ ਦੇ ਮੁਤਾਬਿਕ ਜਵੰਦੇ ਦੇ ਗਾਇਕ ਮਿੱਤਰਾਂ, ਯਾਰ ਦੋਸਤਾਂ ਨੇ ਉਸ ਦੇ ਬੁੱਕ ਕੀਤੇ ਬਵੰਜਾ ਸ਼ੋਆਂ ਖੁਦ ਗਾ ਕੇ ਫਰਜ਼ ਨਿਭਾਉਣਾ ਵੀ ਸ਼ੁਰੂ ਕਰ ਦਿੱਤਾ ਹੈ। ਪੰਜਾਬੀ ਗਾਇਕ ਜੱਸ ਬਾਜਵਾ ਨੇ ਰਾਜਵੀਰ ਦੇ ਪਰਿਵਾਰ ਨਾਲ ਕੀਤਾ ਵਾਅਦਾ ਨਿਭਾਇਆ ਹੈ। ਜਿਹੜਾ ਸ਼ੋਅ ਰਾਜਵੀਰ ਦੇ ਲਈ ਬੁੱਕ ਕੀਤਾ ਗਿਆ ਸੀ, ਉਹ ਸ਼ੋਅ ਜੱਸ ਬਾਜਵਾ ਨੇ ਕੀਤਾ। ਰਾਜਵੀਰ ਦੇ ਗਾਣੇ ਦਰਸ਼ਕਾਂ ਪ੍ਰਸ਼ੰਸਕਾਂ ਨੂੰ ਸੁਣਾਏ। ਖਾਸ ਗੱਲ ਇਹ ਰਹੀ ਕਿ ਜੱਸ ਬਾਜਵਾ ਰਾਜਵੀਰ ਜਵੰਦੇ ਵਾਂਗੂ ਹੀ ਰਿਵਾਇਤੀ ਸੱਭਿਆਚਾਰਕ ਪਹਿਰਾਵੇ ਦੇ ਵਿੱਚ ਸਟੇਜ ਤੇ ਗਏ। ਇਸ ਤੋਂ ਬਾਅਦ ਸੂਫੀ ਗਾਇਕ ਸਤਿੰਦਰ ਸਰਤਾਜ ਨੇ ਵੀ ਆਪਣੇ ਸ਼ੋਅ ਦੇ ਵਿੱਚ ਰਾਜਵੀਰ ਜਵੰਦੇ ਨੂੰ ਯਾਦ ਕੀਤਾ। ਸ਼ੋਅ ਵੇਲੇ ਜਿਹੜੀ ਵੱਡੀ ਸਕਰੀਨ ਲੱਗੀ ਹੋਈ ਸੀ, ਉਸ ਤੇ ਵੀ ਰਾਜਵੀਰ ਦੀ ਫੋਟੋ ਲਗਾਈ ਗਈ। ਸਰਤਾਜ ਰਾਜਵੀਰ ਜਵੰਦੇ ਨੂੰ ਕਦੇ ਨਹੀਂ ਮਿਲੇ ਸੀ, ਪਰ ਜਦੋਂ ਜਵੰਦਾ ਦੁਨੀਆ ਨੂੰ ਅਲਵਿਦਾ ਕਹਿ ਗਿਆ ਤਾਂ ਸਰਤਾਜ ਵੀ ਰਾਜਵੀਰ ਜਵੰਦਾ ਦੇ ਸੰਸਕਾਰ ਤੇ ਪਹੁੰਚੇ ਸਨ ਤੇ ਇਸ ਨੂੰ ਉਹਨਾਂ ਨੇ ਇੱਕ ਅਨੋਖੀ ਖਿੱਚ ਦੱਸਿਆ ਸੀ। ਕਿਹਾ ਕਿ ਭਾਵੇਂ ਮੈਂ ਰਾਜਵੀਰ ਨੂੰ ਕਦੇ ਨਹੀਂ ਮਿਲਿਆ, ਪਰ ਉਸ ਦੇ ਗੀਤਾਂ ਨੇ ਮੈਨੂੰ ਹਮੇਸ਼ਾ ਪ੍ਰਭਾਵਿਤ ਕੀਤਾ, ਇਸ ਲਈ ਮੈਂ ਉਸ ਰੂਹਾਨੀ ਰੂਹ ਦੇ ਦਰਸ਼ਨ ਦੇ ਲਈ ਗਿਆ ਸੀ। ਸਰਤਾਜ ਇੰਨੇ ਭਾਵੁਕ ਹੋ ਗਏ ਕਿ ਉਹਨਾਂ ਨੇ ਰੱਬ ਨਾਲ ਜਵੰਦਾ ਦੇ ਜਾਣ ਤੱਕ ਦਾ ਗਿਲਾ ਵੀ ਕੀਤਾ। ਸਰਤਾਜ ਨੇ ਕਿਹਾ ਕਿ ਇੰਨੇ ਲੋਕਾਂ ਦੀਆਂ ਅਰਦਾਸਾਂ ਜ਼ਰੂਰ ਕਬੂਲ ਹੋਣੀਆਂ ਚਾਹੀਦੀਆਂ ਸੀ। ਰਾਜਵੀਰ ਜਵੰਦੇ ਦੇ ਜਿਗਰੀ ਯਾਰ ਕੰਵਰ ਗਰੇਵਾਲ ਨੇ ਵੀ ਆਪਣੇ ਸਟੇਜ ਸ਼ੋਅ ਤੇ ਜਵੰਦੇ ਨੂੰ ਯਾਦ ਕੀਤਾ।
ਉਹਨਾਂ ਨੇ ਕਿਹਾ ਕਿ ਇਹ ਜ਼ਿੰਦਗੀ ਸਿਖਾਉਂਦੀ ਹੈ, ਜਦੋਂ ਵੀ ਕੋਈ ਤੁਹਾਡਾ ਸਾਕ ਸੰਬੰਧੀ ਇਸ ਦੁਨੀਆ ਤੋਂ ਚਲਿਆ ਜਾਵੇ, ਜੇਕਰ ਉਸਦੇ ਪਰਿਵਾਰ ਨੂੰ ਲੋੜ ਹੋਵੇ ਤਾਂ ਉਸਦੇ ਪਰਿਵਾਰ ਦੇ ਨਾਲ ਖੜ੍ਹੇ ਹੋ ਜਾਓ, ਕਿਉਂਕਿ ਤੁਸੀਂ ਜਿੰਨੀਆਂ ਮਰਜ਼ੀਆਂ ਚੀਜ਼ਾਂ ਬਣਾ ਲਓ, ਕਿਸੇ ਨੇ ਨਾਲ ਨਹੀਂ ਜਾਣਾ, ਸਿਰਫ ਪਿਆਰ ਹੀ ਤੁਹਾਡੇ ਨਾਲ ਜਾਵੇਗਾ ਤੇ ਪਿਆਰ ਹੀ ਤੁਹਾਡੇ ਕੋਲ ਰਹਿ ਜਾਵੇਗਾ। ਤੇ ਜਵੰਦੇ ਨੂੰ ਸਮਰਪਿਤ ਇੱਕ ਖੂਬਸੂਰਤ ਗਾਣਾ ਵੀ ਗਰੇਵਾਲ ਨੇ ਗਾਇਆ। ਮਸ਼ਹੂਰ ਪੰਜਾਬੀ ਗਾਇਕਾ ਬਸੰਤ ਕੌਰ ਨੇ ਵੀ ਇੱਕ ਸ਼ੋਅ ਦੇ ਵਿੱਚ ਰਾਜਵੀਰ ਜਵੰਦੇ ਨੂੰ ਮਿੱਟੀ ਨਾ ਫਰੋਲ ਜੋਗੀਆ ਨਹੀਂਓ ਲੱਭਣੇ ਗਵਾਚੇ ਹੋਏ ਲਾਲ ਗਾਣਾ ਗਾ ਕੇ ਯਾਦ ਕੀਤਾ। ਗਾਇਕ ਤੇ ਅਦਾਕਾਰ ਗੁਰਨਾਮ ਭੁੱਲਰ ਨੇ ਵੀ ਆਪਣੀ ਸਟੇਜ ਤੇ ਰਾਜਵੀਰ ਦਾ ਗਾਣਾ ਗਾਇਆ। ਰਾਜਵੀਰ ਦਾ ਪਹਿਲਾ ਗਾਣਾ ਕੰਗਣੀ ਪ੍ਰਸ਼ੰਸਕਾਂ ਨੂੰ ਸੁਣਾ ਕੇ ਸ਼ਰਧਾਂਜਲੀ ਦਿੱਤੀ। ਰਾਜਵੀਰ ਜਵੰਦੇ ਨੇ ਨਾ ਹੀ ਸਿਰਫ ਆਪਣੀ ਗਾਇਕੀ ਦੇ ਨਾਲ ਲੋਕਾਂ ਦਾ ਦਿਲ ਜਿੱਤਿਆ, ਬਲਕਿ ਪਰਿਵਾਰ ਦੇ ਨਾਲ, ਦੋਸਤਾਂ ਦੇ ਨਾਲ ਰਿਸ਼ਤੇ ਨਿਭਾਉਣ ਦੀ ਇੱਕ ਕਲਾ ਵੀ ਵੱਖਰੀ ਸੀ। ਇਸੇ ਲਈ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਜਵੰਦੇ ਦੇ ਸਾਰੇ ਦੋਸਤ Kanwar Grewal, ਰੇਸ਼ਮ ਅਨਮੋਲ, ਕੁਲਵਿੰਦਰ ਬਿੱਲਾ, ਜੱਸ ਬਾਜਵਾ ਤੇ ਰਣਜੀਤ ਬਾਵਾ ਤੇ ਹੋਰ ਕਈਆਂ ਨੇ ਰਾਜਵੀਰ ਦੇ ਬੁੱਕ ਕੀਤੇ ਹੋਏ ਸ਼ੋਅ ਨੂੰ ਸਿਰੇ ਚੜ੍ਹਾਉਣ ਦਾ ਐਲਾਨ ਕੀਤਾ ਹੈ ਕਿ ਜਿੰਨੇ ਵੀ ਰਾਜਵੀਰ ਜਵੰਦੇ ਦੇ ਸ਼ੋਅ ਇਸ ਸੀਜ਼ਨ ਦੇ ਵਿੱਚ ਬੁੱਕ ਸਨ, ਇਹ ਸਾਰੇ ਹੀ ਇਹ ਗਾਇਕ ਲਾਉਣਗੇ ਤੇ ਉਹ ਸਾਰਾ ਹੀ ਪੈਸਾ, ਇੱਕ ਇੱਕ ਪੈਸਾ ਪਰਿਵਾਰ ਨੂੰ ਦਿੱਤਾ ਜਾਵੇਗਾ। ਸ਼ੋਆਂ ਦੀ ਸਾਰੀ ਰਕਮ ਪਰਿਵਾਰ ਨੂੰ ਦੇਣ ਦਾ ਵਾਅਦਾ ਕੀਤਾ। ਇਹ ਸੱਚ ਵਿੱਚ ਹੀ ਇਨਸਾਨੀਅਤ ਦੀ ਇੱਕ ਖੂਬਸੂਰਤ ਤਸਵੀਰ ਹੈ। ਅਜਿਹੀਆਂ ਤਸਵੀਰਾਂ ਸਮਾਜ ਦੇ ਵਿੱਚ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਸੋ ਬਾਕੀ ਤੁਹਾਡਾ ਉਹਨਾਂ ਯਾਰਾਂ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਿਊਜ਼ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।